ਲਓ ਜੀ, ਹੁਣ ਤੁਸੀਂ ਦੇਖ ਰਹੇ ਹੋ ਗੁਰਮੁਖ ਸਿੰਘ ਦੇ ਸਹੁਰਿਆਂ ਦਾ ਘਰ। ਦੇਖੋ, ਗੁਰੂ ਗੋਬਿੰਦ ਸਿੰਘ ਦੀ ਤਸਵੀਰ ਲੱਗੀ ਆ ਬਹੁਤ ਪਿਆਰੀ। ਸਾਹਮਣੇ ਇਹਨਾਂ ਨੇ ਬਰਾਂਡੇ ਨੂੰ ਕਵਰ ਕੀਤਾ। ਦੇਖੋ, ਇਹ ਸਾਰੇ ਜਿਹੜੇ ਮੇਨ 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 ਬੰਦੇ ਜਿਹੜੇ ਅਜੇ ਵੀ ਵਿਆਹ 'ਚ ਇਨਵੋਲਵ ਨੇ, ਉਹ ਤੁਸੀਂ ਦੇਖ ਰਹੇ ਹੋ, ਜਿਹੜੇ ਹੁਣ ਡੋਲੀ ਵੇਲੇ ਸ਼ਾਮਲ ਨੇ ਆਪਣੇ ਇਸ ਇਵੈਂਟ ਦੇ ਵਿੱਚ। ਦੇਖੋ ਅੰਦਰੋਂ, ਆਹ ਦੇਖੋ ਜੀ।
ਗੁਰਮੁਖ, ਓ ਗੁਰਮੁਖ, ਤਿੰਨ ਵੱਜ ਗਏ ਵੀਰੇ।
ਇਹ ਡੋਲੀ ਵੇਲੇ ਦਾ ਸੀਨ ਹੈ ਜੀ।
ਇਹ ਕਹੀ ਕਿੱਧਰ ਬੜੀ ਨੂੰ ਕੱਟ
ਤੁਸੀਂ ਦੇਖ ਰਹੇ ਹੋ ਕਿਵੇਂ ਮਾਵਾਂ ਧੀਆਂ ਨੂੰ ਡੋਲੀ 'ਚ ਤੋਰਦੀਆਂ ਨੇ।
ਕਿਹਦਾ?
ਦੇਖੋ ਕਿਵੇਂ ਭਾਵੁਕ ਸਿਚੁਏਸ਼ਨ ਹੈ ਇਹ, ਤੁਸੀਂ ਦੇਖ ਰਹੇ ਹੋ।
ਕੋਈ ਨੀ, ਫੜਾ ਦਾਂਗੇ, ਕਿਉਂ ਰੌਲਾ ਪੈ ਗਿਆ?
ਲਓ ਜੀ, ਡੋਲੀ ਵੇਲੇ ਦੀ ਜਿਹੜੀ ਭਾਵੁਕ ਸਥਿਤੀ ਹੈ ਉਹ ਤੁਸੀਂ ਹੁਣ ਦੇਖ ਰਹੇ ਹੋ। ਗੁਰਮੁਖ, ਉੱਪਰ ਮੂੰਹ ਜਾ ਕੇ ਰੱਖ। ਦੇਖੋ, ਇਹ ਸਾਰੀਆਂ ਸਹੇਲੀਆਂ, ਚਾਚੀਆਂ, ਤਾਈਆਂ, ਭਰਜਾਈਆਂ ਸਭ ਇਕੱਠੀਆਂ ਹੋਈਆਂ ਨੇ। ਦੇਖੋ, ਇਹ ਪਿਤਾ ਜੀ ਆਏ ਨੇ, ਲੜਕੀ ਦੇ ਪਿਤਾ ਜੀ, ਇਹ ਵੀ ਆਪਣਾ ਸ਼ਗਨ ਦੇਣਗੇ। ਚੱਲੀ ਜਾਓ ਤੇ ਵੀਡੀਓ ਹੈ, ਹੋਰ ਕਿਸੇ ਨੇ ਕੁਝ ਕਰਨਾ? ਹਾਂਜੀ, ਆਹ ਦੇਖੋ, ਇਹ ਜਿਹੜਾ ਲੜਕੀ ਦਾ ਭਰਾ ਤੇ ਉਹਨਾਂ ਦੇ ਪਿਤਾ ਜੀ ਨੇ। Thank you. ਇਹ ਸਾਡੀ ਭਵਨੀ ਹੈ।
ਦੇਖੋ ਜੀ।
ਜਿਹੜਾ ਇਹ ਨਹੀਂ ਤਾਂ ਉਹ ਨਹੀਂ ਆਈ ਕਿਤੇ।
ਨਹੀਂ ਨਹੀਂ ਨਹੀਂ, ਉਹ ਤਾਂ ਨਾਈਆਂ ਦੇ ਸੀ।
ਨਹੀਂ, ਉਹਦੀ ਗੁਰਸੀ ਦੀ ਕਹਿੰਦੇ ਇੱਕ।
ਉਹ ਤਾਂ ਇੱਕ ਮੇਵੇ ਵਾਲੀ ਸੀ, ਮੇਵੇ ਵਾਲੀ ਸੀ।
ਦੂਜੀ ਕਿਹੜੇ ਵਾਲੀ ਸੀ ਫਿਰ?
ਹੈ?
ਦੋ ਸੀ, ਇੱਕ ਦੂਜੀ।
ਇੱਕ ਭੂਆ ਦੀ ਪਤਾਸਿਆ।
ਚਲੋ ਆਜੋ, ਚਲੋ ਵੀ ਚਲੋ।
ਲਓ ਜੀ, ਇਹ ਇਮੋਸ਼ਨਲ ਘੜੀਆਂ ਨੇ ਵਿਦਾਇਗੀ ਵੇਲੇ ਭਰਾ ਤੇ ਪਿਤਾ ਜੀ ਜਦੋਂ ਆਪਣੀ ਬੇਟੀ ਨੂੰ ਤੋਰਦੇ ਨੇ ਤਾਂ ਤੁਸੀਂ ਦੇਖ ਰਹੇ ਹੋ ਇਹ ਭਾਵੁਕ ਕਸ਼ਣ, ਕਿੰਨੇ ਭਾਵੁਕਤਾ ਦਾ ਸਮਾਂ ਹੈ। ਸਾਰੀਆਂ ਸਹੇਲੀਆਂ ਭੈਣਾਂ ਦੀਆਂ ਅੱਖਾਂ ਨਮ ਹੋ ਗਈਆਂ, ਪਰ ਇਹ ਆਪਣਾ ਜਿਹੜਾ ਸਮਾਜ ਹੈ ਇਹਦੇ ਵਿੱਚ ਇਹ ਵਿਵਾਹ ਦੀ ਜਿਹੜੀ ਪ੍ਰਥਾ ਹੈ ਤਾਂ ਐਵੇਂ ਹੀ ਆ, ਕੁੜੀ ਨੇ ਜਾਣਾ ਹੀ ਹੁੰਦਾ ਆਪਣੇ ਪੇਕਿਆਂ ਤੋਂ ਸਹੁਰਿਆਂ ਦੇ ਘਰ। ਇਹ ਉਹੀ ਕਿਸਾਨ ਹੈ। ਦੇਖੋ ਤੁਸੀਂ ਡੋਲੀ ਦਾ ਸਮਾਂ।
ਰਾਜੂ ਚੰਗਾ।
ਨਾਲ ਜੀ।
ਦੇਖੋ ਇੱਕ ਭਰਾ ਆਪਣੀ ਭੈਣ ਨੂੰ ਡੋਲੀ 'ਚ ਬੈਠਦੇ ਕਿਵੇਂ ਭਾਵੁਕ ਤੁਸੀਂ ਦੇਖ ਰਹੇ ਹੋ। ਭਾਵੁਕਤਾ ਦਾ ਸਮਾਂ ਹੈ। ਇਹ ਸਾਰੀਆਂ ਉਹਨਾਂ ਦੀਆਂ ਸਹੇਲੀਆਂ, ਚਾਚੀਆਂ, ਤਾਈਆਂ, ਭਰਜਾਈਆਂ ਜੋ ਆਲੇ ਦੁਆਲੇ ਖੜੀਆਂ ਨੇ, ਬੱਚੇ ਉਹ ਵੀ ਇਸ ਟਾਈਮ ਥੋੜ੍ਹਾ ਜਿਹਾ ਭਾਵੁਕ ਹੋ ਰਹੇ ਨੇ। ਦੇਖੋ ਤੁਸੀਂ ਇਹ ਡੋਲੀ ਵਾਲਾ ਜਿਹੜਾ ਸਮਾਂ ਉਹ ਦੇਖ ਰਹੇ ਹੋ। ਆਹ ਵੀ ਜਿਹੜੀ ਰਸਮ ਆ, ਇਹ ਵੀ ਰਸਮ ਬੜੀ ਜ਼ਰੂਰੀ ਹੈ।
ਗੁਰਮੁਖ ਇੱਧਰ ਨਹੀਂ ਮੜਿਆ।
ਇੱਧਰ ਗੱਡੀ ਤਿਆਰ ਹੈ ਡੋਲੀ ਵਾਲੀ। ਦੇਖੋ ਡਰਾਈਵਰ ਨੇ ਵੀ ਤਾਕੀ ਖੋਲ ਲੈਣੀ ਆ ਹੁਣ। ਆਹ ਦੇਖੋ ਜੀ,
ਆਇਓ ਆਇਓ, ਲੈ ਆਓ ਜੀ।
ਬਹੁਤ ਭਾਵੁਕਤਾ ਵਾਲਾ ਮਾਹੌਲ ਹੈ। ਦੇਖੋ ਤੁਸੀਂ ਕਿਵੇਂ ਪਿਤਾ ਤੇ ਭਰਾ ਆਪਣੀ ਭੈਣ ਨੂੰ ਡੋਲੀ ਦੇ ਵਿੱਚ ਬਿਠਾ ਰਹੇ ਨੇ।
ਦੇਖੋ, ਇਹ ਮਾਮਾ ਜੀ ਨੇ। ਦੇਖੋ, ਇਹ ਵਿਚੋਲਣ ਹੈ ਜੀ।
ਬਸ ਲਓ ਮੇਰਾ।
ਆ ਜਾਓ ਜੀ, ਆ ਜਾਓ ਗੁਰਮੁਖ, ਕੰਮ ਕੰਮ ਆ ਖੋਲੋ ਤੱਕ। ਮਨਪ੍ਰੀਤ, ਤੂੰ ਖੋਲ, ਤੇਰਾ ਕੰਮ ਹੈ। ਦੇਖੋ ਜੀ, ਦੇਖੋ, ਬਿਲਕੁਲ ਡੋਲੀ ਵਾਲੀ ਕਾਰ ਦੇ ਨੇੜੇ ਆ ਗਏ।
ਲੜਕੀ ਨੂੰ ਹੱਥ ਵਾਲਾ
ਪਹਿਲਾਂ ਕੌਣ ਬਹਿੰਦਾ ਹੁੰਦਾ? ਪਹਿਲਾਂ ਗੁਰਮੁਖ ਬੈਠੂਗਾ। ਦੇਖੋ ਜੀ, ਲੜਕਾ ਬੈਠ ਗਿਆ ਵਿੱਚ ਤੇ ਲੜਕੀ ਫੇਰ ਆਪਣੀ ਭੂਆ ਦੇ ਗਲ ਲੱਗ ਕੇ ਮਿਲਦੀ ਹੈ ਤੇ ਨਾਲ ਉਹਨਾਂ ਦੀ ਸਿਸਟਰ ਜੋ ਪਿੱਛੇ ਖੜੀ ਹੈ, ਹੁਣ ਫੇਰ ਭਰਾ ਦੇ ਗਲ ਲੱਗ ਕੇ। ਬਹੁਤ ਹੀ ਭਾਵੁਕਤਾ ਵਾਲਾ ਮਾਹੌਲ ਹੈ, ਤੁਸੀਂ ਦੇਖ ਰਹੇ ਹੋ। ਇੱਕ ਧੀ ਦੀ ਵਿਦਾਇਗੀ, ਇੱਕ ਭੈਣ ਦੀ ਵਿਦਾਇਗੀ ਡੋਲੀ 'ਚ ਬੈਠਣ ਸਮੇਂ। ਤੇ ਜਦੋਂ ਡੋਲੀ ਵਾਲੀ ਕਾਰ ਤੁਰਦੀ ਹੈ ਤਾਂ ਜਿਹੜੇ ਮੁੰਡੇ ਦੇ ਪੇਰੈਂਟਸ ਹੁੰਦੇ ਨੇ, ਉਹ ਕੁਝ ਸਿੱਕੇ
ਕੋਈ ਨਾ, ਪਾਉਣੀ ਹੁਣ ਉੱਥੇ ਜਾ ਕੇ।
ਡੋਲੀ ਵਾਲੀ ਕਾਰ ਦੇ ਉੱਪਰੋਂ ਸੁੱਟਦੇ ਨੇ। ਉਹ ਵੀ ਆਪਾਂ ਨੂੰ ਹੁਣ ਦੇਖਣ ਨੂੰ ਮਿਲੂ।
ਇਹ ਧੱਕਾ ਲਾਊਗਾ।
ਦੇਖੋ, ਡੋਲੀ ਵਾਲੀ ਕਾਰ ਦੇ ਵਿੱਚ ਲੜਕੀ ਨੂੰ ਪਾਣੀ ਪਿਲਾਉਣ ਦੀ ਰਸਮ ਹੈ। ਦੇਖੋ, ਬਹੁਤ ਭਾਵੁਕਤਾ ਵਾਲਾ ਮਾਹੌਲ ਹੈ।
ਕੀ ਮੰਮਾ ਨੇ।
ਲਓ ਜੀ, ਹੁਣ ਉਹ ਕਸ਼ਣ ਜਦੋਂ ਡੋਲੀ ਵਾਲੀ ਕਾਰ ਤੁਰੂਗੀ। ਲਓ ਜੀ, ਇਹ ਸਿੱਕੇ ਸਿੱਟਣ ਦੀ ਜਿਹੜੀ ਰਸਮ ਮੈਂ ਤੁਹਾਨੂੰ ਕਿਹਾ ਸੀ, ਇਧਰ ਦੇਖੋ ਪੇਰੈਂਟਸ ਸਿੱਕੇ ਸੁੱਟਦੇ ਨੇ ਤੇ ਇਹ ਸਹੇਲੀਆਂ ਤੇ ਹੋਰ ਮੇਲ ਗੇਰ ਦੇਖੋ ਕਾਰ ਨੂੰ ਧੱਕਾ ਲਾ ਕੇ ਤੋਰਦੇ ਨੇ। ਦੇਖੋ ਡੋਲੀ ਤੁਰਦੀ ਤੇ ਇਹ ਪਿਛਲਾ ਮਾਹੌਲ।